ਚਿੱਟਾ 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 ਚਿੱਟਾ। ਚਿੱਟਾ ਰੰਗ ਤਾਂ ਮਾਂ ਦੇ ਦੁੱਧ ਦਾ ਵੀ ਆ। ਚਿੱਟਾ ਰੰਗ ਤਾਂ ਗੁਲਾਬ ਦੇ ਫੁੱਲ ਦਾ ਵੀ ਆ।
ਚਿੱਟਾ ਰੰਗ ਤਾਂ ਭੂਕਾਂ ਵਾਲੇ ਗੰਢੇ ਦਾ ਵੀ ਆ।
ਚਿੱਟਾ ਰੰਗ ਤਾਂ ਦੇਸ਼ ਦੇ ਤਿਰੰਗੇ ਵਿੱਚ ਵੀ ਹੁੰਦਾ। ਚਿੱਟਾ ਰੰਗ ਤਾਂ ਬਾਬੁਲ ਦੀ ਪੱਗ ਦਾ ਵੀ।
ਜਿਹੜਾ ਹੈਗਾ ਨਸ਼ਾ ਇਹ ਟੋਟਲੀ ਖਤਮ ਹੋ ਜਾਣਾ ਹੈ। ਕਿਉਂਕਿ ਇਹਦੇ ਵਿੱਚ ਨਾ ਕੇਵਲ ਸਿਰਫ ਪੰਜਾਬ ਪੁਲਿਸ, ਕੱਲਾ ਕੱਲਾ ਬੱਚਾ, ਸਾਰੇ ਐਮਐਲਏ ਸਾਹਿਬਾਨ, ਸਾਰੇ ਮਿਨਿਸਟਰ ਸਾਹਿਬਾਨ, ਇਨਫੈਕਟ ਜਿਹੜੇ ਹੈਗੇ ਆ ਵੋਲੰਟੀਅਰਸ ਵੀ ਇਹਦੇ 'ਚ ਇਨਵੋਲਵ ਹੋਏ ਆ। ਤੁਸੀਂ ਦੇਖਿਆ ਹੋਣਾ ਕਿ ਥਾਂ ਥਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜਿਹੜੀ ਮੁਹਿੰਮ ਜਿਹੜੀ ਹੈਗੀ ਹੈ, ਉਹ ਥਾਂ ਥਾਂ ਜਾ ਕੇ ਕਹਿੰਦੇ ਇਹ ਕਰ ਰਹੇ। ਮਿਨਿਸਟਰਸ ਵੀ ਉੱਥੇ ਜਾ ਰਹੇ, ਐਮਐਲਏਜ਼ ਵੀ ਉੱਥੇ ਜਾ ਰਹੇ ਆ, ਵੋਲੰਟੀਅਰਸ ਵੀ ਉੱਥੇ ਜਾ ਰਹੇ ਆ। ਤੇ ਮੇਰਾ ਉਮੀਦ ਹੈ ਕਿ ਕਿ ਇਹ ਟੋਟਲੀ ਜਿਹੜਾ ਚਿੱਟਾ ਹੈਗਾ ਇਹ ਜੜ੍ਹੋਂ ਖਤਮ ਹੋ ਜਾਊਗਾ। ਜਿਵੇਂ ਮੈਂ ਇੱਥੇ ਪਹਿਲਾਂ ਤੁਹਾਨੂੰ ਕੀਤਾ ਹੈ, ਉਹਦੇ ਲੈਕਚਰ ਦੇ ਵਿੱਚ ਦੱਸਿਆ ਹੈਗਾ ਕਿ ਇੱਥੇ ਹੁਣ ਜਿਹੜੇ ਨੁੱਕੜ ਜਿਹੜੇ ਹੈਗੇ, ਹੁਣ ਉਹ ਨਸ਼ਿਆਂ ਤੇ ਨਹੀਂ ਹੋਇਆ ਕਰੂਗਾ, ਹੁਣ ਹੋਊਗਾ ਸਿਰਫ ਰੰਗਲੇ ਪੰਜਾਬ ਦੇ ਉੱਤੇ।
ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ
ਮੈਂ ਤੁਹਾਨੂੰ ਇੱਕ ਦੱਸਾਂ ਕਿ ਜਿੱਦਾਂ ਦੇ ਕਹਿੰਦੇ ਡੀਜੀ ਸਾਹਿਬ ਨੇ ਇਹ ਚਾਰਜ ਸੰਭਾਲਿਆ ਹੈਗਾ, ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਵੀ ਹੈ। ਇਹ ਪੰਜਾਬ ਤਤਪਰ ਤਿਆਰ ਹੈਗੀ ਹੈ ਵੀ ਇਸ ਕੰਮ ਨੂੰ ਕਹਿੰਦੇ ਹੈਗੇ ਦਿਨ ਪਰ ਰਾਤ ਅਸੀਂ ਲੱਗੇ ਹੋਏ ਆ ਤੇ ਉਮੀਦ ਹੈ ਕਿ ਇਹ ਜਿਹੜਾ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਨਸ਼ਾ ਜਿਹੜਾ ਕੋਰਟ ਦਾ ਖਤਮ ਕਰ ਦਾਂਗੇ। ਸਕੂਲ ਪੱਧਰ ਤੱਕ ਵੀ ਜਾਊਗੀ ਤੇ ਥੱਲੇ ਗਰਾਊਂਡ ਲੈਵਲ ਤੇ ਵੀ ਜਾਊਗੀ, ਪਿੰਡਾਂ ਦੇ ਵਿੱਚ ਵੀ ਜਾਊਗੀ, ਹਰੇਕ ਪਾਸੇ ਜਾਊਗੀ, ਨੁੱਕੜ 'ਚ ਵੀ ਜਾਊਗੀ ਤੇ ਮਹੱਲਿਆਂ ਦੇ ਵਿੱਚ ਵੀ ਜਾਊਗੀ, ਇਹ ਹਰੇਕ ਪਾਸੇ ਜਾਊਗੀ ਇਹ।
ਸਰ ਬਰ-
ਸਰ, ਨਸ਼ਿਆਂ ਨੂੰ ਲੈ ਕੇ।
ਗੱਲ ਹੈ ਜੀ, ਦੇਖੋ ਇਹ ਤੁਹਾਡੇ ਸਹਿਯੋਗ ਨਾਲ ਹੀ ਹੁੰਦਾ। ਤੁਸੀਂ ਦੇਖੋ ਅੱਤਵਾਦ ਵੀ ਜਿਹੜਾ ਹੈਗਾ, ਜਿੰਨਾ ਚਿਰ ਪਬਲਿਕ ਦਾ ਸਹਿਯੋਗ ਨਹੀਂ ਹੁੰਦਾ ਉਨੀ ਦੇਰ ਕੋਈ ਵੀ ਮੁਹਿੰਮ ਜਿਹੜੀ ਹੈਗੀ ਖਤਮ ਨਹੀਂ ਹੋ ਸਕਦੀ। ਇਹ ਇਕੱਲੀ ਪੁਲਿਸ ਨਹੀਂ ਕੁਛ ਕਰ ਸਕਦੀ ਗੀ, ਇਹ ਤਾਂ ਤੁਹਾਡਾ ਸਹਿਯੋਗ ਚਾਹੀਦਾ ਹੈਗਾ।
ਸਰ, ਬਰਨਾਲਾ ਪੁਲਿਸ ਨੇ ਲਗਾਤਾਰ ਨਸ਼ਿਆਂ ਖਿਲਾਫ ਕਾਰਵਾਈਆਂ ਵੀ ਕੀਤੀਆਂ ਹੈਗੀਆਂ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਮੈਂ ਤਾਂ ਇਹਨਾਂ ਦੀ ਪ੍ਰੇਜ਼ ਕਰਦਾ ਜਿੰਨੀ ਵਾਰੀ ਵੀ ਆਇਆ ਤੇ ਇਸ ਵੇਲੇ ਕਹਿੰਦੇ ਇਹ ਟੌਪ ਤੇ ਹੈਗੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੀ ਤੇ ਦੂਸਰੇ ਕਹਿੰਦੇ ਆਪਦੇ ਅ, ਜਿਹੜੇ ਕੇਸਿਸ ਹੈਗੇ ਉਹਦੇ ਵੀ। ਤੇ ਇੱਕ ਕਹਿੰਦੇ ਹੈਲਪਲਾਈਨ ਅਸੀਂ ਬਣਾਈ ਹੈਗੀ ਹੈ ਸੇਫ ਪੰਜਾਬ। ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ, ਉਹਦੀ ਗੁਪਤ ਜਿਹੜੀ ਇਨਫੋਰਮੇਸ਼ਨ ਉਹ ਗੁਪਤ ਰੱਖੀ ਜਾਊਗੀ ਤੇ ਉਹ ਕਾਈਂਡਲੀ ਉਹਦੇ 'ਚ ਕਹਿੰਦੇ ਸਹਿਯੋਗ ਜ਼ਰੂਰ ਪਾਉਣ। ਮੇਰੇ ਵੱਲੋਂ ਇਹ ਹੈ ਵੀ ਜਿਹੜੀ ਸੇਫ ਲਾਈਫ ਹੈਲਪਲਾਈਨ ਹੈਗੀ ਆ, ਉਹਦੇ 'ਚ ਜ਼ਰੂਰ ਇਹ ਯੋਗਦਾਨ ਇਹ ਪਾਉਣ।
ਸਰ, ਬਾਕੀ ਜਿਹੜੇ ਨਸ਼ਾ ਤਸਕਰ ਅਜੇ ਵੀ ਨਸ਼ਾ ਤਸਕਰੀ ਕਰ ਰਹੇ ਹੈਗੇ, ਉਹਨਾਂ ਨੂੰ ਕੀ ਸੁਨੇਹਾ ਹੈਗਾ, ਕੀ ਚੇਤਾਵਨੀ ਹੈ?
ਜੇ ਤੁਹਾਡੇ ਕੋਲੇ ਹੈਗਾ ਕੋਈ ਨਾਂ ਦੱਸੋ।
ਚੇਤਾ
ਚੇਤਾਵਨੀ ਦੇ ਦਿਓ ਜੀ, ਇੱਥੇ ਹੀ ਫੋਨ ਮਾਈਕ ਤੇ ਹੀ ਦੇ ਦਿਓ, ਪਹੁੰਚ ਜੀ ਹੈਗੀ ਉਹਨਾਂ ਦੀ।
ਮੈਂ ਇੱਕ ਤੁਹਾਨੂੰ ਦੱਸਾਂ, ਮੇਰੇ ਵੱਲੋਂ ਚੇਤਾਵਨੀ ਆ, ਜਿੱਥੇ ਜਿੱਥੇ ਉਹ ਬੈਠੇ ਆ, ਜਾਂ ਤਾਂ ਇਹ ਮੁਲਕ ਹੀ ਛੱਡ ਦੇਣ, ਮੈਂ ਪੰਜਾਬ ਨੂੰ ਨਹੀਂ ਕਰੂੰਗਾ, ਮੁਲਕ ਹੀ ਛੱਡ ਦੇਣ ਤਾਂ ਉਹ ਸੇਫ ਰਹਿਣਗੇ, ਨਹੀਂ ਤਾਂ ਉਹਨਾਂ ਦਾ ਹਸ਼ਰ ਜਿਹੜਾ ਹੈਗਾ ਬਹੁਤ ਬੁਰਾ ਹੋਊਗਾ।
ਹਾਂ।
ਜਿਹੜੇ ਨੌਜਵਾਨ
ਜੀ ਸਾਹਿਬ, ਇੱਕ ਇਹ ਵੀ ਦੇਖਣ ਵਿੱਚ
ਜਿੰਨੇ ਮਰਜ਼ੀ ਰੰਗਤ ਕਰ ਬਹਿਰੂਪੀਆ ਬਣ ਜਾਣ, ਪੁਲਿਸ ਤੋਂ ਕੁਛ ਨਹੀਂ ਲੁਕਿਆ ਹੁੰਦਾ ਹੈਗਾ, ਠੀਕ ਹੈ ਨਾ? ਅਸੀਂ ਸਾਰੇ ਕੱਢ ਲਾਂਗੇ ਉਹਨਾਂ ਦੇ ਜਿੰਨੇ ਵੀ ਹੈਗੇ, ਜਿ- ਜਿੰਨੇ ਮਰਜ਼ੀ ਰੂਪ ਉਹ ਕਹਿੰਦੇ ਧਾਰਨ ਕਰ ਲੈਣ।
ਇਹਦੇ ਵਿੱਚ।
ਸਰਕਾਰ ਕਹਿੰਦੇ ਵਚਨਬੱਧ ਹੈ ਕਿ ਉਹਨਾਂ ਵਾਸਤੇ ਕਹਿੰਦੇ ਉਹਨਾਂ ਜੌਬ ਵੀ ਮਿਲੂਗੀ ਤੇ ਡੀ ਐਡਿਕਸ਼ਨ ਸੈਂਟਰ ਵੀ ਬਣਾਏ ਹੋਏ ਹੈਗੇ ਆ ਤੇ ਉਹਨਾਂ ਦਾ ਜਿਹੜਾ ਕ- ਦੁਬਾਰਾ ਵਸੇਵੇਂ ਵਾਸਤੇ ਉਹਦੇ ਵਿੱਚ ਵੀ ਕਾਰੋਬਾਰ ਹੈਗਾ, ਉਹਨਾਂ ਦੇ ਵੀ ਅਸੀਂ ਅ, ਸਰਕਾਰ ਨੇ ਉਹ ਕੀਤਾ ਹੋਇਆ ਸ਼ੁਰੂ। ਦੇਖੋ ਜੀ, ਇਹ ਤਾਂ ਹਰੇਕ ਪਾਸੇ ਹੀ ਹੈਗਾ, ਜਿੱਥੇ ਵੀ ਕੋਈ ਇਨਫੋਰਮੇਸ਼ਨ ਇਹੋ ਜਿਹੀ ਮਿਲਦੀ ਹੈਗੀ ਹੈ। ਤੇ ਮੈਂ ਇਹ ਵੀ ਚੇਤਾਵਨੀ ਦੇਣਾ ਚਾਹੂੰਗਾ, ਜਿਹਨੇ ਵੀ ਇਹ ਜਿਹੜੇ ਨਸ਼ਾ ਕ- ਕਰਦੇ ਆ, ਚਾਹੇ ਸ਼ਰਾਬ ਦਾ ਹੈਗਾ ਜਿਹੜੀ ਬਣਾਉਂਦੇ ਹੈਗੇ ਜਾਂ ਹੋਰ ਵੀ ਕੋਈ ਨਸ਼ਾ ਕਹਿੰਦੇ ਇਹੋ ਜਿਹਾ ਵੇਚਦਾ ਹੈਗਾ, ਚਾਹੇ ਉਹ ਦਵਾਈਆਂ ਦੇ ਰੂਪ ਦੇ ਵਿੱਚ ਵੇਚਦਾ ਜਾਂ ਕਿਸੇ ਰੂਪ ਦੇ ਵਿੱਚ ਵੀ ਵੇਚਦਾ, ਉਹ ਟੋਟਲੀ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈ ਵਚਨਬੱਧ ਹੈ ਕਿ ਵੀ ਉਹਨੂੰ ਖਤਮ ਕਰ ਦਊਗੀ।
ਵੈਸੇ ਸਰ।
ਸ਼ਾਬਾਸ਼ੀ ਦਿੰਦਾ, ਦੇਖੋ ਆ ਵੇਖੋ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਜੇ ਤੁਸੀਂ ਖੁਸ਼ ਹੋ ਤੇ ਅਸੀਂ ਖੁਸ਼ ਹਾਂ, ਠੀਕ ਹੈ ਨਾ? ਪਬਲਿਕ ਖੁਸ਼ ਹੈ ਤੇ ਅਸੀਂ ਖੁਸ਼ ਹਾਂ।